ਉਹ ਬਾਊ ਲੋਕ ਜਿਨ੍ਹਾਂ ਨੇ ਸਾਰਾ ਸਾਲ ਫੂਡ ਗ੍ਰੇਨ ਦੇ ਐਸਟੀਮੇਟ ਲਾਏ, ਉਹਨਾਂ ਕਿਹਾ ਜੀ ਫੂਡ ਕ੍ਰਾਈਸਿਸ ਆਉਣ ਵਾਲਾ। ਕ੍ਰਾਈਸਿਸ ਆਣਾ ਹੀ ਹੈ ਜਦੋਂ ਤੁਸੀਂ ਖਰੀਦੀ ਨਹੀਂ MSP ਤੇ। ਬੀਤੇ ਸਾਲ ਦੀਆਂ ਗੱਲਾਂ ਤੇ ਭੁੱਲ ਨਹੀਂ ਗਈਆਂ ਤੁਹਾਨੂੰ, ਕਿਸਾਨਾਂ ਨੂੰ ਕਿੰਨੀ ਡਾਂਗ ਫਿਰੀ ਹੈ ਅੰਬਾਲੇ ਤੋਂ ਲੈ ਕੇ ਕਰਨਾਲ ਤੱਕ, ਉਹ ਵੀ ਉਸ ਸੂਬੇ ਦੇ ਵਿੱਚ ਜਿਹਦੀ ਉੱਪਰ ਥੱਲੇ ਸਰਕਾਰ ਹੈ ਡਬਲ ਇੰਜਨ ਦੀ।
ਜੇ ਸਰਕਾਰ ਕਿਸਾਨਾਂ ਨੂੰ ਉਤਸ਼ਾਹਤ ਨਹੀਂ ਕਰਦੀ ਕਿ ਤੁਸੀਂ ਦਾਲਾਂ ਬੀਜੋ, ਅਸੀਂ ਤੁਹਾਡੀਆਂ ਖਰੀਦਾਂਗੇ MSP ਦੇ ਉੱਤੇ ਤੇ ਵੇਚਾਂਗੇ ਮਾਰਕੀਟ ਦੇ ਵਿੱਚ, ਇਸ ਪਾਸੇ ਕਿਉਂ ਨਹੀਂ ਜਾ ਰਹੀ?
ਉਤਸ਼ਾਹਤ ਇਹ ਹੋ ਰਿਹਾ, ਬੀਤੇ ਸਾਲ ਦੀਆਂ ਗੱਲਾਂ ਤੇ ਭੁੱਲ ਨਹੀਂ ਗਈਆਂ ਤੁਹਾਨੂੰ, ਕਿਸਾਨਾਂ ਨੂੰ ਕਿੰਨੀ ਡਾਂਗ ਫਿਰੀ ਹੈ ਅੰਬਾਲੇ ਤੋਂ ਲੈ ਕੇ ਕਰਨਾਲ ਤੱਕ, ਉਹ ਵੀ ਉਸ ਸੂਬੇ ਦੇ ਵਿੱਚ ਜਿਹਦੀ ਉੱਪਰ ਥੱਲੇ ਸਰਕਾਰ ਹੈ ਡਬਲ ਇੰਜਨ ਦੀ। ਮੂੰਗੀ ਵੇਚਣ ਦੀ ਗੱਲ ਆਈ, ਕਿਤੇ ਨਹੀਂ MSP ਤੇ ਵਿਕੀ। ਸੂਰਜਮੁਖੀ ਦੀ ਗੱਲ ਆਈ, ਕਿਤੇ ਨਹੀਂ ਵਿਕੀ। ਸਰੋਂ ਦੀ ਗੱਲ ਆਈ, ਕਿਤੇ ਨਹੀਂ ਵਿਕੀ। ਚਲੋ ਇੱਕ ਮਿੰਟ ਲਈ ਮੰਨ ਲੈਂਦੇ ਧੰਨਾ ਸੇਠ ਏਡੇ ਹਾਵੀ ਹੋ ਗਏ ਤੁਹਾਡੇ ਉੱਤੇ। ਹੁਣ ਸਰੋਂ ਦੀ ਫਸਲ ਆ ਰਹੀ ਹੈ ਨਾ ਜੀ। ਬੀਤੇ ਸਾਲ ਦਾ ਅੰਕੜਾ ਮੈਂ ਸਾਂਝਾ ਕਰਦਾ ਤੁਹਾਡੇ ਨਾਲ। ਇੱਕ ਐਸਟੀਮੇਟ ਇਹ ਕਹਿ ਰਿਹਾ, ਉਹ ਵੀ ਸੋਲਵੈਕਸ ਐਕਸਟ੍ਰੈਕਸ਼ਨ ਵਾਲਿਆਂ ਦਾ ਜਿਨ੍ਹਾਂ ਨੇ ਸਰੋਂ ਦੇ ਵਿੱਚੋਂ ਤੇਲ ਕੱਢਣਾ, ਕਿ 115 ਲੱਖ ਟਨ ਦੇ ਕੋਲ ਸਰੋਂ ਹੋਣੀ ਹੈ। ਸਾਰੇ ਦੇਸ਼ ਨੂੰ ਫੁਰ ਕੇ ਵੇਖ ਲਓ, ਭਰਤਪੁਰ ਤੇ ਰਾਜਸਥਾਨ ਦੇ ਵਿੱਚ ਸਭ ਤੋਂ ਵੱਡੀ ਮੰਡੀ ਹੈ। ਉਹ ਕਹਿੰਦੇ ਜੀ 7 ਲੱਖ ਟਨ ਅਸੀਂ ਸਾਰੀ ਖਰੀਦੀ ਇਹਦੇ ਉੱਤੇ, ਬਾਕੀ ਸਾਰੀ MSP ਤੋਂ ਥੱਲੇ ਗਈ। ਤੇ ਕੀ ਕਿਸਾਨ ਉਤਸ਼ਾਹਿਤ ਹੋ ਰਿਹਾ? ਸੂਰਜਮੁਖੀ ਆ ਜਾਓ। ਜੋ ਕਿਸਾਨ ਯੂਨੀਅਨ ਹੈ, ਜੋ ਕਿਸਾਨ ਹੈ, ਸੜਕਾਂ ਤੇ ਜਾਮ ਲੱਗੇ, ਡਾਂਗ ਫਿਰੀ ਸਾਰਿਆਂ ਨੂੰ, ਸਾਰੇ ਘਰੋਂ ਘਰੀ ਚਲੇ ਗਏ, ਅੱਧੇ ਥਾਣੇ 'ਚ ਦੇ ਦਿੱਤੇ, ਮਗਰ ਕੋਈ ਬੋਲਣ ਵਾਲਾ ਵੀ ਨਾ ਆਵੇ। ਮੰਗ ਕੀ ਕਰ ਰਹੇ ਸੀ ਵੀ MSP ਤੇ ਚੁੱਕ ਲਓ, ਇਹ ਨਹੀਂ ਕਰੇ MSP ਤੋਂ ਵੱਧ ਦੇ ਦਿਓ, ਉਹ ਵੀ ਕੁਝ ਨਹੀਂ ਹੋਇਆ। ਮੂੰਗੀ 5200 ਰੁਪਈਏ ਤੱਕ ਕੋਈ ਮੈਨੂੰ ਕਿਸਾਨ ਹੱਥ ਖੜਾ ਕਰਕੇ ਕਹਿ ਦੇ ਉਹਦੀ ਮੂੰਗੀ ਵਿਕੀ। ਪ੍ਰੋਕਿਉਰਮੈਂਟ ਦੀ ਡੇਟ ਮੁੱਕ ਗਈ। ਅਗਲੇ ਦਿਨ ਭਾਰਤ ਸਰਕਾਰ ਉਹ ਡਾਟਾ, ਉਹ ਬਾਊ ਲੋਕ ਜਿਨ੍ਹਾਂ ਨੇ ਸਾਰਾ ਸਾਲ ਫੂਡ ਗ੍ਰੇਨ ਦੇ ਐਸਟੀਮੇਟ ਲਾਏ, ਉਹਨਾਂ ਕਿਹਾ ਜੀ ਫੂਡ ਕ੍ਰਾਈਸਿਸ ਆਉਣ ਵਾਲਾ। ਕ੍ਰਾਈਸਿਸ ਆਣਾ ਹੀ ਹੈ ਜਦੋਂ ਤੁਸੀਂ ਖਰੀਦੀ ਨਹੀਂ MSP ਤੇ, ਫਿਰ ਤੁਸੀਂ ਇੰਪੋਰਟ ਕਿਉਂ ਅਲਾਉ ਕਰ ਰਹੇ ਹੋ? ਦੂਸਰਾ, MSP ਤੋਂ ਵੱਧ ਰੇਟ ਤੇ ਅਲਾਉ ਕਰ ਰਹੇ ਹੋ। ਤੀਸਰਾ ਨੰਬਰ, ਤੁਸੀਂ ਕੋਈ ਐਗਰੀਕਲਚਰ ਸੈਸ ਨਹੀਂ ਲਾ ਰਹੇ, ਕੋਈ ਇੰਪੋਰਟ ਡਿਊਟੀ ਨਹੀਂ ਲਾ ਰਹੇ। ਚੌਥੀ ਗੱਲ, ਤੁਸੀਂ ਅਗਲੇ ਸਾਲ ਦੀ 30 ਅਪ੍ਰੈਲ ਤੱਕ ਦੀ ਉਹਨਾਂ ਨੂੰ ਛੂਟ ਦੇ ਦਿੱਤੀ ਹੈ ਕਿ ਇੰਪੋਰਟ ਕਰ ਲਓ ਬਿਨਾਂ ਡਿਊਟੀ ਦੇ। ਇਹ ਕੀ ਦੋਗਲੀ ਨੀਤੀ ਹੋਈ?